ਨਰਾਤਿਆਂ ਦੇ ਸ਼ੁਭ ਦਿਹਾੜਿਆਂ ਵਿੱਚ ਮਾਤਾ ਵੈਸ਼ਨੋ ਦੇਵੀ ਜੀ ਦੀ ਅਪਾਰ ਕਿਰਪਾ ਦੁਆਰਾ ਨਿਊ ਜੰਗ 5 ਸਟਾਰ ਕਲੱਬ ਅਤੇ ਭੋਲੇ ਬਾਬਾ ਰਤਨ ਮੁਨੀ ਜੈਨ ਯੁਵਾ ਸੰਘ ਵੱਲੋਂ ਆਤਮ ਕਮਲ ਭੋਲੇ ਬਾਬਾ ਗੁਰਦੇਵ ਜੀ ਮਹਾਰਾਜ ਜੀ ਦੇ 82ਵੇਂ ਜਨਮ ਦਿਹਾੜੇ ਮੌਕੇ ਕਾਲੀ ਸੜਕ ਸ਼ਿਵਪੁਰੀ ਵਿਖੇ ਮੁਫਤ medical camp ਵਿੱਚ ਵੱਖ-ਵੱਖ ਬਿਮਾਰੀਆਂ ਦੇ ਲਈ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਉਹਨਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਐਮਐਲਏ ਸੰਜੇ ਤਲਵਾਰ ਵੱਲੋਂ ਚੈਰੀਟੇਬਲ ਹਸਪਤਾਲ ਨੂੰ 5 ਲੱਖ ਦਾ ਚੈੱਕ ਵੀ ਦਿੱਤਾ ਗਿਆ।
ਸਾਡੇ ਇਸ ਵਾਰਡ ਤੋਂ ਕੌਂਸਲਰ ਮੈਮ ਪਲਵੀ ਵਿਨਾਇਕ ਜੀ, ਵਿਪਨ ਜੀ, ਅਰਜੁਨ ਜੀ, ਸਾਡੀ ਸਾਰੀ ਟੀਮ ਜਿਹੜੇ ਕਿ maa vaishno devi ਚੈਰੀਟੇਬਲ hospital ਦੇ ਨਾਲ ਜੁੜੇ ਹੋਏ ਨੇ ਔਰ ਸਪੈਸ਼ਲੀ ਇਹਨਾਂ ਦੇ ਜਿਹੜੇ ਪ੍ਰਧਾਨ ਜੀ ਬੋਬੀ ਜੈਨ ਜੀ ਔਰ ਬਾਕੀ ਸਾਰੀ ਟੀਮ ਦਾ ਜਿੱਥੇ ਮੈਂ ਸ਼ੁਕਰੀਆ ਅਦਾ ਕਰਦਾ, ਕਿਉਂਕਿ ਸਮਾਜ ਭਲਾਈ ਦੇ ਕੰਮ ਕਰਦੇ ਰਹਿੰਦੇ। ਅੱਜ ਹੀ ਇਹਨਾਂ ਨੇ I think camp ਲਗਾਇਆ ਹੋਇਆ ਸਕਿਨ ਸਪੈਸ਼ਲਿਸਟ ਦਾ ਔਰ ਸਰਕਾਰ ਵੱਲੋਂ, ਕੌਂਸਲਰ ਸਾਹਿਬ ਵੱਲੋਂ ਇਹ ਹੁਕਮ ਹੋਏ ਸੀਗੇ ਕਿ ਕੁਛ ਨਾ ਕੁਛ ਇਹਨਾਂ ਨੂੰ, ਕਿਉਂਕਿ ਚੈਰੀਟੇਬਲ ਇੰਸਟੀਟਿਊਸ਼ਨ ਹੈ, ਸਰਕਾਰ ਵੱਲੋਂ ਮਦਦ ਕੀਤੀ ਜਾਵੇ। ਅੱਜ 5 ਲੱਖ ਰੁਪਏ ਦਾ ਚੈੱਕ ਅਸੀਂ ਇਹਨਾਂ ਨੂੰ ਦੇਣ ਆਏ ਹਾਂ ਔਰ ਜਿੱਥੇ 5 ਤੋਂ ਬਾਅਦ ਵੀ ਹੋਰ ਲੋੜ ਹੋਏਗੀ, ਸਰਕਾਰ ਇਹਨਾਂ ਦੇ ਨਾਲ ਖੜੀ ਹੈ, ਕਿਉਂਕਿ ਬੜਾ ਨੇਕ ਕੰਮ ਕਰ ਰਹੇ ਨੇ। ਸੋ ਇਹਨਾਂ ਨੂੰ ਮੁਬਾਰਕਬਾਦ ਵੀ ਦੇਣਾ। ਔਰ ਥੋੜੀ ਜਿਹੀ ਡਿਊਟੀ ਅਸੀਂ ਆਪਣੀ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਹੋਰ ਵੀ ਦੁਬਾਰਾ ਕੌਂਸਲਰ ਸਾਹਿਬ ਦਾ ਹੁਕਮ ਹੋਏਗਾ, ਅਸੀਂ ਬਾਕੀ ਵੀ ਅਮਾਉਂਟ ਜਦੋਂ ਵੀ ਕਹਿਣਗੇ ਦੇਵਾਂਗੇ।
ਅਸੀਂ ਆਪਣੀ ਪੂਰੀ ਨਿਊ ਯੰਗ 5 ਸਟਾਰ ਕਲੱਬ, maa vaishno devi ਚੈਰੀਟੇਬਲ hospital ਔਰ ਭੋਲੇ ਬਾਬਾ ਰਤਨ ਮੁਨੀ ਯੁਵਾ ਸੰਘ ਵੱਲੋਂ, ਸਾਰੀ ਟੀਮ ਵੱਲੋਂ ਏਰੀਏ ਦੇ ਐਮਐਲਏ ਸਾਹਿਬ, ਸਾਡੇ ਬੜੇ ਭਾਈ ਸ਼੍ਰੀ ਵਿਪਿਨ ਵਿਨਾਇਕ ਜੀ ਔਰ ਅਸੀਂ ਭਾਬੀ ਜੀ, ਪਲਵੀ ਭਾਬੀ ਜੀ ਦਾ ਤਹਿ ਦਿਲੋਂ ਪੂਰੀ ਟੀਮ ਦੇ ਨਾਲ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇੱਕ ਅਸੀਂ ਛੋਟੀ ਬੇਨਤੀ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਪਲ ਭਰ ਦੇ ਵਿੱਚ ਸਾਡੀ ਉਹ ਬੇਨਤੀ ਨੂੰ ਸਵੀਕਾਰ ਕੀਤਾ। ਆਪਣੇ ਏਰੀਏ ਦੇ maa vaishno devi ਚੈਰੀਟੇਬਲ hospital ਨੂੰ ਜੋ ਸਾਨੂੰ 5 ਲੱਖ ਰੁਪਏ ਦਾ ਚੈੱਕ ਦਿੱਤਾ ਹੈ, ਤਾਂ ਕਿ ਅਸੀਂ hospital ਦੇ ਵਿੱਚ ਜੋ ਵੀ ਅਸੀਂ ਕੁਝ ਹੋਰ ਪਲੱਸ ਸੁਵਿਧਾ ਦਾ ਸੋਚ ਸਕੇ ਹੈ, ਉਹਨਾਂ ਦਾ ਅਸੀਂ ਹੋਰ ਵਧੀਆ ਢੰਗ ਨਾਲ ਕਰ ਸਕੀਏ ਔਰ ਆਉਣ ਵਾਲੇ ਟਾਈਮ 'ਚ ਇਹਨਾਂ ਨੇ ਸਾਨੂੰ ਹੋਰ ਵੱਧ ਤੋਂ ਵੱਧ ਸਹਿਯੋਗ ਦੇਣ ਦੀ, ਸਾਥ ਦੇਣ ਦੀ ਸਾਨੂੰ ਵਾਅਦਾ ਕੀਤਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ ਜੀ ਭੰਡਾਰੀ?
ਅੱਜ ਅਸੀਂ ਸਾਡੇ ਏਰੀਏ ਦੇ ਕੌਂਸਲਰ ਸ਼੍ਰੀ ਪਲਵੀ ਵਿਨਾਇਕ, ਸ਼੍ਰੀਮਤੀ ਪਲਵੀ ਵਿਨਾਇਕ ਜੀ, ਔਰ ਆਪਣੇ ਵਿਪਨ ਭਾਜੀ ਸਾਡੇ ਜਿਹੜੇ ਕਿ ਕੌਂਸਲਰ ਸਾਹਿਬ ਨੇ, ਐਮਐਲਏ ਸਾਹਿਬ ਸੰਜੇ ਤਲਵਾਰ ਜੀ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੂੰ ਇੱਕ ਬੇਨਤੀ ਲਾਈ ਸੀ ਵੀ ਸਾਡੇ hospital ਵਾਸਤੇ ਇੱਕ ਛੋਟੀ ਜਿਹੀ ਡਿਮਾਂਡ ਹੈ ਵੀ ਇੱਥੇ ਪਬਲਿਕ ਨੂੰ ਥੋੜੀ ਸਹੂਲਤਾਂ ਥੋੜੀਆਂ ਰਿਆਇਤ ਦੇ ਦਰ ਦੇ ਉੱਤੇ ਮਿਲਣ। ਅੱਜ ਉਹਨਾਂ ਨੇ ਸਾਨੂੰ ਇੱਕ 5 ਲੱਖ ਰੁਪਏ ਦਾ ਚੈੱਕ ਦੇ ਕੇ ਗਰੀਬਾਂ ਦੀ ਸਹਾਇਤਾ ਕਰਨ ਵਾਸਤੇ, ਤਾਂ ਕਿ ਇੱਥੇ ਜਿਹੜੇ ਵੀ ਨੇੜੇ ਤੇੜੇ ਜਿਹੜੇ ਵੀ ਆਪਣੇ ਗਰੀਬ ਪਰਿਵਾਰ ਰਹਿੰਦੇ ਆ, ਉਹਨਾਂ ਨੂੰ ਫ੍ਰੀ ਦਵਾਈਆਂ ਦੇ ਕੇ ਉਹਨਾਂ ਦੀ ਕਮੀ ਪੂਰੀ ਕੀਤੀ ਜਾਵੇ। ਅੱਜ ਉਹਨਾਂ ਨੇ ਸਾਨੂੰ ਇਹ 5 ਲੱਖ ਦਾ ਚੈੱਕ ਦਿੱਤਾ ਤੇ ਅੱਗੋਂ ਹੋਰ ਵਾਅਦਾ ਕੀਤਾ ਕਿ ਹੋਰ ਕੋਈ ਡਿਮਾਂਡ ਤੁਹਾਡੀ ਹੋਊਗੀ, ਜਦੋਂ ਵੀ ਤੁਹਾਡੀ ਉਸ ਡਿਮਾਂਡ ਪੂਰੀ ਕੀਤੀ ਜਾਊਗੀ।
SMZ Punjab ਦੇ ਲਈ ਲੁਧਿਆਣਾ ਤੋਂ ਵਿਪਨ ਕੁਮਾਰ ਦੇ ਨਾਲ ਭੁਪਿੰਦਰ ਪਨੇਸਰ ਦੀ ਰਿਪੋਰਟ।